ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਆ। ਤੁਹਾਨੂੰ ਪਤਾ ਜੀ ਸਾਰਿਆਂ ਨੂੰ ਕਿ ਆਪਾਂ ਨੇ ਲਗਾਈ ਆ ਸੇਲ, ਕੱਲ੍ਹ ਤੋਂ ਲਗਾਈ ਹੋਈ ਹੈ ਜੀ ਸੇਲ ਆਪਾਂ ਨੇ, ਤੇ ਹੁਣ ਇਹ ਜਦੋਂ ਤੱਕ ਤੁਹਾਡੀ ਡਿਮਾਂਡ ਰਹੇਗੀ ਜਿਨ੍ਹਾਂ ਜਿਨ੍ਹਾਂ ਕਲੈਕਸ਼ਨ ਦੀ, ਉਦੋਂ ਤੱਕ ਆਪਾਂ ਇਹ ਸੇਲ ਲਗਾਵਾਂਗੇ। ਵੈਸੇ ਮੈਂ ਹਫਤਾ ਦਸ ਦਿਨ ਸੋਚਿਆ ਹੋਇਆ ਸੀਗਾ। ਤੇ ਬਹੁਤ ਸੋਹਣੀ ਕਲੈਕਸ਼ਨ ਆ ਜਿਹੜੀ ਅਸੀਂ ਅੱਜ ਲੈ ਕੇ ਆਏ ਆ। ਪਿਓਰ ਮਸਲੀਨ, ਕਾਟਨ ਮਸਲੀਨ ਦੇ ਸੂਟ ਨੇ, ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ ਤੁਹਾਨੂੰ ਸੂਟ। ਸਾਰੇ ਸੂਟਾਂ ਦਾ ਜੇ ਤਾਂ ਜੀ ਮੈਂ ਸ਼ਿਪਿੰਗ ਵਿੱਚ ਪਾਵਾਂਗੀ ਫਿਰ ਤਾਂ ਮੈਂ ਵਿੱਚ ਐਡ ਔਨ ਕਰਾਂਗੀ, ਕਿਉਂਕਿ ਸ਼ਿਪਿੰਗ ਕੋਈ ਵੀ ਫ੍ਰੀ ਨਹੀਂ ਦਿੰਦਾ ਹੁੰਦਾ। ਸ਼ਿਪਿੰਗ ਦਾ ਹੀ ਬਹੁਤ ਜ਼ਿਆਦਾ ਪੈਸਾ, ਲੱਖ ਲੱਖ ਰੁਪਇਆ ਤਾਂ ਸ਼ਿਪਿੰਗ ਦਾ ਇਕੱਲੀ ਦਾ ਬਣ ਜਾਂਦਾ ਜੀ, ਜਿਹੜੇ ਅਸੀਂ ਕੋਰੀਅਰ ਵਾਲੇ ਨੂੰ ਪੇ ਕਰਦੇ ਹਾਂ। ਜੇ ਮੈਂ ਤੁਹਾਨੂੰ ਕਹਾਂਗੀ ਮੈਂ ਸ਼ਿਪਿੰਗ ਫ੍ਰੀ ਦੇ ਨਾਲ ਦੇ ਰਹੀ ਹਾਂ, ਫਿਰ ਵੀ ਉਹ ਮਤਲਬ ਕਿ ਮੈਂ ਵਿੱਚ ਐਡ ਕਰ ਦਾਂਗੀ। ਜੇ ਮੈਂ ਤੁਹਾਨੂੰ ਦੋ ਹਜ਼ਾਰ ਦਾ ਸੂਟ ਦੇ ਰਹੀ ਹਾਂ ਤਾਂ ਮੈਨੂੰ ਇੱਕੀ ਸੌ ਦਾ ਦੇਣਾ ਪੈਣਾ। ਸ਼ਿਪਿੰਗ ਤੁਹਾਨੂੰ ਅਲੱਗ ਤੋਂ ਦੇਣੀ ਪੈਣੀ ਹੈ, ਕਿਉਂਕਿ ਉਹ ਤੁਹਾਡੇ ਐਡਰੈਸ ਦੇ ਅਕੋਰਡਿੰਗ ਹੋ ਜਾਂਦੀ ਹੈ। ਕਿਤੇ ਅੱਸੀ ਰੁਪਏ ਲੱਗਦੇ ਨੇ, ਕਿਤੇ ਸੌ ਰੁਪਏ ਲੱਗਦਾ, ਕਿਤੇ ਸੱਤਰ ਰੁਪਏ ਲੱਗਦੇ ਨੇ ਜੀ, ਅਲੱਗ-ਅਲੱਗ ਹੁੰਦੇ ਨੇ। ਵਿਲੇਜ ਤੇ ਸਿਟੀ ਦਾ ਦੋਨਾਂ ਦਾ ਫਰਕ ਹੁੰਦਾ ਹੈ। ਬਹੁਤ ਸੋਹਣੀ ਕਲੈਕਸ਼ਨ ਆ ਜਿਹੜੀ ਲੈ ਕੇ ਆਏ ਜੀ। ਸੂਟ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਵਾਲੀ ਰੇਂਜ ਦੇ ਸੂਟ ਨੇ, ਜਿਹੜੀ ਅਸੀਂ ਤੁਹਾਨੂੰ ਅੱਜ ਸਾਰੀ ਬਹੁਤ ਘੱਟ ਪ੍ਰਾਈਸ 'ਚ ਦੇਣੇ ਆ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸੋਹਣੀ ਕਲੈਕਸ਼ਨ ਹੈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇਹਨਾਂ ਵੀਡੀਓ 'ਚ ਚੱਲਦੇ ਚੱਲਦੇ ਅਸੀਂ ਇੱਕ ਲੱਕੀ ਕਮੈਂਟ ਜ਼ਰੂਰ ਕੱਢਾਂਗੇ, ਜਿਹੜੇ ਤੁਹਾਨੂੰ ਬੈਸਟ ਤੋਂ ਬੈਸਟ ਅਸੀਂ ਆਪਣੀ ਸ਼ਾਪ ਤੋਂ ਮਤਲਬ ਕੋਈ ਵੀ ਵਧੀਆ ਤੋਂ ਵਧੀਆ ਸੂਟ ਦੇਵਾਂਗੇ ਲੱਕੀ ਕਮੈਂਟ ਕਰਨ ਵਾਲਿਆਂ ਨੂੰ। ਬਹੁਤ ਸੋਹਣੀ ਕਲੈਕਸ਼ਨ ਆ ਜੀ ਜਿਹੜੀ ਤੁਹਾਨੂੰ ਅਸੀਂ ਅੱਜ ਦੇਣੀ ਆ। ਸ਼ੁਰੂ ਕਰਦੇ ਹਾਂ ਬਹੁਤ ਪਿਆਰੇ ਸੂਟਾਂ ਤੋਂ। ਇਹ ਹੈਗੇ ਨੇ ਪਿਓਰ, ਮਤਲਬ ਸਟੱਫ ਇੰਨਾ ਕੁ ਜ਼ਿਆਦਾ ਸੌਫਟ ਆ, ਲੁੱਕ ਲਾਈਕ ਕਰੇਪ ਦਾ। ਜਦੋਂ ਤੁਸੀਂ ਇਹਦੀ ਸਟਿਚਿੰਗ ਕਰੋਗੇ ਕਰੇਪ ਦੀ ਲੁੱਕ ਦੇਗਾ। ਬਹੁਤ ਸੋਹਣਾ ਸੂਟ ਆ, ਕਾਟਨ ਸਟੱਫ ਤੇ ਰਹਿਣਗੇ ਜੀ ਸੂਟ, ਠੀਕ ਹੈ। ਕਾਟਨ ਮਸਲੀਨ ਪਿਓਰ ਵਾਲੀ, ਸਟੱਫ ਇੱਦਾਂ ਦਾ ਕਿ ਤੁਹਾਨੂੰ ਮੋਡਾਲ ਦੀ ਲੁੱਕ ਵੀ ਦੇਗਾ। ਮਤਲਬ ਬਹੁਤ ਸੋਹਣਾ ਸੂਟ ਆ। ਨੈਕ ਦੇ ਉੱਪਰ ਪੱਟੀ ਆ ਜੀ, ਤੇ ਇਹ ਬਣਿਆ ਹੋਇਆ ਆਪਣਾ ਘੇਰਾ। ਡਿਜੀਟਲ ਪ੍ਰਿੰਟਿੰਗ ਦੇ ਸੂਟ ਰਹਿਣਗੇ ਸਾਰੇ, ਅਲੱਗ-ਅਲੱਗ ਜਿਹੇ ਡਿਜ਼ਾਈਨਰ ਦੇ ਪੀਸ ਰਹਿਣਗੇ, ਸਿੰਗਲ ਸਿੰਗਲ ਕਲਰ ਹੋਣਗੇ, ਕਿਸੇ 'ਚ ਇੱਕ ਦੋ ਪੀਸ ਹੋਣਗੇ। ਕਲਰ ਚੁਆਇਸ ਲਈ ਅਸੀਂ ਤੁਹਾਨੂੰ ਨਾਲ ਦੀ ਨਾਲ ਦਿਖਾ ਦਾਂਗੇ, ਤੁਸੀਂ ਵੀਡੀਓ ਸਾਰੀ ਧਿਆਨ ਨਾਲ ਦੇਖ ਲਿਓ। ਘੇਰੇ ਤੇ ਹੈਗਾ ਜੀ ਮਸ਼ੀਨੀ ਵਰਕ, ਤੇ ਜਿਹੜਾ ਇਹਦਾ ਪ੍ਰਿੰਟ ਆ ਉਹ ਹਾਈਲਾਈਟ ਹੈਗਾ ਆਰੀ ਵਰਕ ਦੇ ਨਾਲ। ਨਾਲ ਸਲਵਾਰ ਰਹੇਗੀ ਜੀ ਇਹਦੇ ਢਾਈ ਮੀਟਰ ਪਲੱਸ ਦੀ ਆ, ਤੇ ਜਿਹੜਾ ਦੁਪੱਟਾ ਏ ਉਹ ਵੀ ਤੁਹਾਨੂੰ ਲੰਮਾ ਚੌੜਾ ਜਿਹਾ ਪਿਓਰ ਮਸਲੀਨ ਦਾ ਹੀ ਮਿਲੇਗਾ, ਠੀਕ ਹੈ ਜੀ। ਪ੍ਰਾਈਸ ਰਹੇਗਾ ਦੋ ਹਜ਼ਾਰ ਪੰਜਾਹ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਸੂਟ ਸਾਰੇ ਹੀ ਪੱਚੀ ਸੌ ਪਲੱਸ ਦੀ ਰੇਂਜ ਦੇ ਸੂਟ ਨੇ ਜੀ, ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਦੇ ਰਹੇ ਹਾਂ ਤੁਹਾਨੂੰ, ਮੈਨੂੰ ਕੱਲਾ ਕੱਲਾ ਸੂਟ ਖੋਲ੍ਹ ਕੇ ਦਿਖਾਉਣਾ ਪੈਣਾ ਕਿਉਂਕਿ ਸਾਰੇ ਸਿੰਗਲ ਸੂਟ ਨੇ।
ਹੁਣ ਇਹ ਗਰਲਿਸ਼ ਲੁੱਕ ਦਾ ਸੂਟ ਆ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ ਜੀ। ਐਦਾਂ ਬਣੇਗਾ ਇਹਦਾ ਡਿਜ਼ਾਈਨ, ਬਹੁਤ ਸੋਹਣਾ ਫਿਟਿੰਗ ਦੇ ਵਿੱਚ ਆਉਂਦਾ। ਇਹ ਹਾਰਸ ਜਿਹਾ ਬਣਿਆ ਹੋਇਆ, ਹਾਈਲਾਈਟ ਕੀਤਾ ਹੋਇਆ ਇਹਨੂੰ ਹੈਂਡ ਵਰਕ ਦੇ ਨਾਲ। ਸਾਰੀ ਦੇਖੋ ਇਹ ਕਟਦਾਣੇ ਦਾ ਕੰਮ ਹੋਇਆ ਵਾ ਇਸ ਤੇ। ਬਹੁਤ ਪਿਆਰਾ ਪੀਸ ਆ, ਮਤਲਬ ਇਹ ਸਟਾਈਲਿਸ਼ ਜਿਹਾ ਪੀਸ ਹੈ। ਇਹਦੇ ਨਾਲ ਕਾਟਨ ਦੀ ਸਲਵਾਰ ਰਹੇਗੀ ਤੇ ਪਿਓਰ ਕਾਟਨ ਦਾ ਹੀ ਦੁਪੱਟਾ, ਦੁਪੱਟਾ ਵੀ ਪਿਓਰ ਕਾਟਨ ਦਾ ਹੈ। ਬਹੁਤ ਸੋਹਣਾ ਡਿਜ਼ਾਈਨ ਆ, ਕਲਰ ਬਹੁਤ ਸੋਹਣੇ ਆ ਜੀ। ਪ੍ਰਾਈਸ ਹੈਗਾ ਦੋ ਹਜ਼ਾਰ ਪੰਜਾਹ ਇਹਨਾਂ ਸੂਟਾਂ ਦਾ। ਇੱਕ ਨੰਬਰ ਸਟੱਫ ਹੈ ਜੀ, ਬਹੁਤ ਪਿਆਰਾ ਸਟੱਫ ਹੈ, ਬਹੁਤ ਸੋਹਣੀ ਲੁੱਕ ਆਉਂਦੀ ਹੈ ਇਹਨਾਂ ਸੂਟਾਂ ਦੀ। ਐਦਾਂ ਬਣਿਆ ਹੋਇਆ ਵੀ ਨੈਕ, ਠੀਕ ਹੈ। ਪ੍ਰਿੰਟਿੰਗ ਹੀ ਬਹੁਤ ਸੋਹਣੀ ਆ। ਤੁਸੀਂ ਰੂਟੀਨ ਵੀਅਰ, ਆਫਿਸ ਵੀਅਰ, ਜਿੱਦਾਂ ਮਰਜ਼ੀ ਇਹਨਾਂ ਸੂਟਾਂ ਨੂੰ ਪਾ ਸਕਦੇ ਹੋ। ਹੈਂਡ ਵਾਸ਼ ਹੋਣਗੇ ਜੀ ਸਾਰੇ ਸੂਟ। ਕਲਰ ਡਿਜ਼ਾਈਨ ਬਹੁਤ ਸਾਰੇ ਦੇਣੇ ਆ ਤੁਹਾਨੂੰ। ਪਿਓਰ ਮਸਲੀਨ ਹੈ ਇਹ ਸਾਰੀ, ਕਾਟਨ ਮਸਲੀਨ। ਇੱਕ ਹੁੰਦੀ ਹੈ ਸਿੰਥੈਟਿਕ, ਇਹ ਹੈਗੇ ਜੀ cotton muslin. Single single suit ਨੇ। ਇੱਥੇ ਬਣ ਜਾਏਗਾ ਆਪਣਾ ਨੈਕ। ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਆ। ਇਹਨੂੰ ਤੁਸੀਂ ਸਾਈਡ ਤੇ ਵੀ ਕਰ ਸਕਦੇ ਹੋ, ਇਹ ਆਪਣੇ ਸ਼ੋਲਡਰ ਤੇ ਵੀ ਡਿਜ਼ਾਈਨ ਆ ਸਕਦਾ, ਉਹ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ। ਘੇਰਾ ਬਹੁਤ ਸੋਹਣਾ ਜੀ ਸੂਟ ਦਾ, ਸਾਰੀ ਆਰੀ ਵਰਕ ਦੇ ਨਾਲ ਹਾਈਲਾਈਟ ਆ। ਪਿਓਰ ਕਾਟਨ ਮਸਲੀਨ ਦੀ ਸਲਵਾਰ ਆ ਤੇ ਮਸਲੀਨ ਦਾ ਹੀ ਨਾਲ ਐਦਾਂ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟਿੰਗ ਤੇ। ਜਿਓਮੈਟਰੀ ਜਾਂ ਬਹੁਤ ਸੋਹਣਾ ਇਹ ਇਹਦਾ ਪ੍ਰਿੰਟ ਆ। ਨੈਕਸਟ ਹੈਗਾ ਮਸਟਰਡ ਕਲਰ ਦੇ ਉੱਪਰ। ਇਹ ਵੀ ਬਹੁਤ ਸੋਹਣਾ ਹੈਂਡ ਵਰਕ ਦੇ ਨਾਲ ਪੀਸ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਜੀ ਤੁਹਾਨੂੰ ਸੂਟ ਕਿੱਦਾਂ ਲੱਗੇ ਨੇ। ਇਹ ਪਿਓਰ ਵਾਲੀ ਮਸਲੀਨ ਆ, ਬਿਲਕੁਲ ਪਿਓਰ ਮੁਡਾਲ ਦੀ ਲੁੱਕ ਦੇਣਗੇ ਸਾਰੇ ਸੂਟ। ਦੁਪੱਟੇ ਬਹੁਤ ਪਿਆਰੇ ਇਹਨਾਂ ਦੇ। ਹੁਣ ਇਹ ਨੈਕ ਵਰਕ ਦੇ ਉੱਪਰ ਦੇਖ ਲਓ ਜੀ, ਕਿੰਨਾ ਪਿਆਰਾ ਪੀਸ ਆ। ਕਲਰ ਬਹੁਤ ਸੋਹਣੇ ਆ, ਸਟਾਈਲ ਬਹੁਤ ਪਿਆਰਾ, ਨੈਕ ਤੇ ਵਰਕ ਆ ਤੇ ਸਾਰਾ ਹੀ ਇਹ ਦੇਖੋ ਘੇਰਾ ਵਰਕ ਹੈ। ਇਹਦੀ ਤੁਸੀਂ ਲੌਂਗ ਜਿਹੀ ਸ਼ਰਟ ਬਣਾ ਲਓ, ਨਾਲ ਪੈਂਟ ਬਣਾ ਲਓ, ਕੁੜਤਾ ਸਟਾਈਲ 'ਚ ਇਹ ਵਾਲਾ ਸੂਟ ਬਣਾ ਲਓ, ਬਹੁਤ ਸੋਹਣਾ ਪੀਸ ਬਣੇਗਾ। ਤੇ ਦੁਪੱਟਾ ਇਹਦੇ ਨਾਲ ਕੰਟਰਾਸਟ ਲੁੱਕ ਦੇਗਾ, ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਦੇ ਰਹੇ ਹਾਂ ਅਸੀਂ ਤੁਹਾਨੂੰ, ਇਹਦੇ ਵਿੱਚ ਅਸੀਂ ਤੁਹਾਨੂੰ ਦੋ ਕਲਰ ਦਵਾਂਗੇ ਜੀ, ਦੋਨੋਂ ਹੀ ਕਲਰ ਬਹੁਤ ਪਿਆਰੇ ਹੋਣਗੇ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਸਵਾ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਸੂਟ ਹੈ ਇਹ। ਇੱਦਾਂ ਬਣੇਗਾ ਸੂਟ ਆਪਣਾ, ਠੀਕ ਹੈ। ਇਹ ਸਾਰਾ ਹੀ ਵਰਕ ਹੈ ਜੀ ਇਸ ਤੇ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹ ਡਿਜੀਟਲ ਪ੍ਰਿੰਟ ਦੇ ਨਾਲ ਨੇ ਜੀ, ਸਟਾਈਲਿਸ਼ ਜਿਹੇ ਸੂਟ ਨੇ। ਪਿਓਰ ਕਾਟਨ ਦੀ ਸਲਵਾਰ ਆ ਤੇ ਜਿਹੜਾ ਦੁਪੱਟਾ ਤੁਹਾਨੂੰ ਇਦਾਂ ਪੈਚ ਵਰਕ ਦੇ ਨਾਲ ਪਿਓਰ ਮਸਲੀਨ ਦਾ ਹਾਈਲਾਈਟ ਦੁਪੱਟਾ ਮਿਲੇਗਾ, ਠੀਕ ਹੈ। ਪ੍ਰਿੰਟਿੰਗ ਦੇਖਿਓ ਜੀ ਸੂਟ ਦੇ, ਨੈਕ ਤੇ ਬਹੁਤ ਸੋਹਣਾ ਵਰਕ ਹੈ, ਜਿੰਨੇ ਵੀ ਫਲਾਰ ਨੇ ਸਾਰੇ ਹਾਈਲਾਈਟ ਨੇ ਆਰੀ ਵਰਕ ਦੇ ਨਾਲ। ਕੋਈ ਤਿੰਨ ਮੀਟਰ ਦੀ ਸ਼ਰਟ ਆ, ਕੋਈ ਢਾਈ ਮੀਟਰ ਦੀ ਆ। ਪਿਓਰ ਸ਼ਫੋਨ ਦਾ ਦੁਪੱਟਾ ਹੈ ਤੇ ਕਾਟਨ ਦੀ ਸਲਵਾਰ ਆ, ਠੀਕ ਹੈ ਜੀ। ਤੇ ਜਿਹੜਾ ਤੁਹਾਨੂੰ ਮੈਂ ਪਹਿਲਾਂ ਪੀਸ ਦਿਖਾਇਆ ਸੀਗਾ ਵਾਈਨ ਕਲਰ ਦਾ ਪੈਚ ਵਰਕ ਦੇ ਨਾਲ ਦੁਪੱਟੇ ਦੇ ਨਾਲ, ਉਹਦੇ ਵਿੱਚ ਇਹ ਸੈਕਿੰਡ ਕਲਰ ਆ। ਲਾਈਨ ਵਾਲਾ ਸੂਟ ਦਿਖਾਇਆ ਸੀ ਵਾਈਨ, ਠੀਕ ਆ। ਸੈਕਿੰਡ ਕਲਰ ਆ ਜੀ ਉਹਦਾ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਆ। ਸਟੱਫ ਬਹੁਤ ਜ਼ਿਆਦਾ ਸੌਫਟ ਆ, ਲਾਈਨਿੰਗ ਲਾ ਕੇ ਸ਼ਰਟ ਬਣੇਗੀ, ਸਲਵਾਰ ਨੂੰ ਕੋਈ ਜ਼ਰੂਰਤ ਖਾਸ ਹੈ ਨਹੀਂ ਆ। ਸ਼ਰਟ ਸ਼ਰਟ ਨੀਚੇ ਲਾਈਨਿੰਗ ਲੱਗੇਗੀ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ ਜੀ ਸਾਰੇ ਸੂਟ ਦੀ, ਹਾਈਲਾਈਟ ਆ ਸਾਰੇ ਸੂਟ ਆਰੀ ਵਰਕ ਦੇ ਨਾਲ। ਪਿਓਰ ਦੀਆਂ ਸਲਵਾਰਾਂ ਨੇ ਇਹਨਾਂ ਦੇ ਨਾਲ ਤੇ ਪਿਓਰ ਮਸਲੀਨ ਦੇ ਹੀ ਪ੍ਰਿੰਟਡ ਦੁਪੱਟੇ ਰਹਿਣਗੇ ਇਦਾਂ ਫੋਰ ਸਾਈਡ ਲੇਸ ਵਰਕ ਦੇ ਨਾਲ। ਸੂਟ ਦੇਖ ਲਓ ਜੀ, ਕਲਰ ਵੀ ਬਹੁਤ ਪਿਆਰਾ, ਸਟਾਈਲ ਵੀ ਬਹੁਤ ਪਿਆਰਾ ਸੂਟ ਦਾ। ਇਹ ਨੈਕ ਬਣਿਆ ਹੋਇਆ, ਨੈਕ ਆਪਾਂ ਉਰੇ ਤੋਂ ਕਟਿੰਗ ਕਰਕੇ ਬਣਾਵਾਂਗੇ ਇਹਦਾ, ਤੇ ਡਿਜ਼ਾਈਨਿੰਗ ਬਹੁਤ ਸੋਹਣੀ ਆ। ਇਹ ਵੀ ਆਰੀ ਵਰਕ ਦੇ ਨਾਲ ਰਹੇਗਾ ਸੂਟ। ਪਿਓਰ ਕਾਟਨ ਦੀਆਂ ਸਲਵਾਰਾਂ ਹੈ, ਮਸਲੀਨ ਦੀ ਸ਼ਰਟ ਆ, ਮਸਲੀਨ ਦਾ ਦੁਪੱਟਾ। ਸੂਟ ਹੈਗੇ ਨੇ ਜੀ ਅਠਾਈ ਸੌ, ਤਿੰਨ ਹਜ਼ਾਰ ਵਾਲੇ ਸੂਟ ਆ, ਤਿੰਨ ਹਜ਼ਾਰ ਪ੍ਰਾਈਸ ਵਾਲਾ ਸੂਟ ਹੈ। ਬਹੁਤ ਸੋਹਣੇ ਦਾ ਨੈਕ ਤੇ ਵਰਕ ਹੈ, ਕਿਉਂਕਿ ਇਹਨਾਂ ਦਾ ਸਟੱਫ ਹੈ ਜਿਹੜਾ ਇੱਕ ਨੰਬਰ ਆ। ਸਟੱਫ ਬਹੁਤ ਸੋਹਣਾ ਹੈ, ਬਿਲਕੁਲ ਸੌਫਟ ਦੇ ਵਿੱਚ ਆ। ਪਿਓਰ ਦਾ ਸੂਟ ਰਹੇਗਾ, ਸਾਰੇ ਹੀ ਸੂਟ ਮਸਲੀਨ ਤੇ ਰਹੇਗਾ ਜੀ, ਠੀਕ ਹੈ। ਦੁਪੱਟਾ ਪ੍ਰਿੰਟਡ ਰਹੇਗਾ ਇਹਦੇ ਨਾਲ। ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਜਿਹੇ ਆ।
ਇਹਦੇ ਨਾਲ ਪਿਓਰ ਸ਼ਫੋਨ ਦਾ ਦੁਪੱਟਾ ਰਹੇਗਾ, ਠੀਕ ਹੈ। ਡਬਲ ਸ਼ੇਡ ਦੇ ਵਿੱਚ ਇੱਦਾਂ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਪਿਓਰ ਸ਼ਫੋਨ ਦੇ ਉੱਪਰ। ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਦੇ ਦਿੰਦੇ ਇਹਦੇ ਵਿੱਚ, ਇਹ ਸੈਕਿੰਡ ਕਲਰ ਆ। ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਠੀਕ ਹੈ। ਕਲਰ ਬਹੁਤ ਸੋਹਣੇ ਆ। ਤੇ ਇੱਕ ਕਲਰ ਇਹਦੇ ਵਿੱਚ ਅਸੀਂ ਤੁਹਾਨੂੰ ਮਸਟਰਡ ਦੇ ਦਿੰਦੇ ਆ। ਮਸਟਰਡ ਕਲਰ ਵੀ ਬਹੁਤ ਪਿਆਰਾ ਹੈ। ਕਲਰ ਕੰਟਰਾਸਟ ਹੀ ਬਹੁਤ ਸੋਹਣੇ ਆ ਨਾ ਸੂਟਾਂ ਦੇ। ਤਿੰਨ ਕਲਰ ਨੇ, ਤਿੰਨ ਦੇ ਤਿੰਨੋਂ ਹੀ ਕਲਰ ਇੱਕ ਨੰਬਰ ਨੇ। ਦੇਖੋ ਜੀ ਸੂਟ, ਇਹਦੇ ਨਾਲ ਦਾ ਸੂਟ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੀ ਹਾਂ। ਜਿਹੜੇ ਇਹਨਾਂ ਦੀ ਬੈਕ ਆ, ਬੈਕ ਤੇ ਇਦਾਂ ਹਲਕਾ ਜਿਹਾ ਪ੍ਰਿੰਟ ਆ, ਆਰੀ ਵਰਕ ਦੇ ਨਾਲ ਹਾਈਲਾਈਟ ਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ ਪਿਓਰ ਸ਼ਫੋਨ ਦਾ। ਸੇਲ ਵਿੱਚ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਮਿਲੇਗੀ। ਕਾਟਨ ਦੇ ਸੂਟ ਵੀ ਦਵਾਂਗੇ ਅਸੀਂ, ਪਾਰਟੀ ਵੀਅਰ ਸੂਟ ਵੀ। ਵੈਸੇ ਤਾਂ ਮੇਰੇ ਪ੍ਰਾਈਸ ਹਰ ਇੱਕ ਨਾਲੋਂ ਬਹੁਤ ਜ਼ਿਆਦਾ ਘੱਟ ਹੁੰਦੇ ਆ, ਪਰ ਇੱਦਾਂ ਕਿ ਕਿ ਜਦੋਂ ਸਟਾਕ ਸਾਡੇ ਪਾਸ ਸਾਨੂੰ ਕਾਫੀ ਘੱਟ ਪ੍ਰਾਈਸ 'ਤੇ ਮਿਲਦਾ ਲੋਟ ਦੇ ਵਿੱਚ, ਤਾਂ ਫਿਰ ਉੱਦਾਂ ਹੀ ਅਸੀਂ ਤੁਹਾਨੂੰ ਘੱਟ ਦਿੰਦੇ ਆ। ਪਿਓਰ ਸ਼ਫੋਨ ਦੇ ਦੁਪੱਟਿਆਂ ਦੇ ਨਾਲ ਆ ਜੀ ਇਹ ਸੂਟ। ਇਹਦੇ ਵਿੱਚ ਸੈਕਿੰਡ ਕਲਰ ਇਹ ਵਾਲਾ ਰਹੇਗਾ, ਮਹਿੰਦੀ ਕਲਰ, ਪਿਓਰ ਸ਼ਫੋਨ ਦੁਪੱਟੇ ਦੇ ਨਾਲ। ਇਹਦਾ ਨਾ ਸਟੱਫ ਹੀ ਬਹੁਤ ਜ਼ਿਆਦਾ ਫਾਈਨ ਆ। ਸਾਰੇ ਸੂਟ ਜਿਹੜੇ ਅੱਜ ਦੀ ਵੀਡੀਓ 'ਚ ਦਿਖਾਏ ਆ, ਜਦੋਂ ਤੁਹਾਡੇ ਪਾਸ ਜਾਏਗਾ ਤੁਸੀਂ ਉਸ ਟਾਈਮ ਫੀਲ ਕਰ ਸਕੋਗੇ। ਬਹੁਤ ਸੋਹਣਾ ਸਟੱਫ ਹੈ। ਜਿਹੜਾ ਇਹਦਾ ਬੈਕ ਦਾ ਪ੍ਰਿੰਟ ਆ, ਐਦਾਂ ਰਹੇਗਾ ਸਿੱਧੀ ਸਿੱਧੀ ਬੂਟੀ ਦੇ ਵਿੱਚ। ਪਿਓਰ ਮਸਲੀਨ ਦੀਆਂ ਸ਼ਰਟ ਆ, ਮਸਲੀਨ ਦੀਆਂ ਸਲਵਾਰਾਂ ਤੇ ਪਿਓਰ ਸ਼ਫੋਨ ਦੇ ਦੁਪੱਟੇ। ਇਹ ਵੀ ਪਿਓਰ ਸ਼ਫੋਨ ਦਾ ਦੁਪੱਟੇ ਦੇ ਨਾਲ ਸੂਟ ਰਹੇਗਾ, ਸੇਮ ਹੀ ਡਿਜ਼ਾਈਨ 'ਚ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.